ਨਮਸਕਾਰ ਦੋਸਤੋ ਮੈਂ ਰੋਹਿਤ ਪੰਡਾਰੀ ਸਵਾਗਤ ਕਰਦਾ ਹਾਂ ਆਪਣੇ ਪ੍ਰੋਗਰਾਮ ਦੋਸਤੋ ਅੱਜ ਰਾਸ਼ੀਆਂ ਦੀ ਗੱਲ ਕਰਦੇ ਹਾਂ ਮੇਸ਼ ਤੋਂ ਲੈ ਕੇ ਮੀਨ ਰਾਸ਼ੀ ਬਾਰੇ ਕੀ ਹਾਲ ਰਹਿਣ ਵਾਲਾ ਹੈ ਮੈਂ ਤੁਹਾਨੂੰ ਦੱਸਾਂਗਾ ਤਾਂ ਉਹਨਾਂ ਪਹਿਲਾਂ ਮੇਸ਼ ਰਾਸ਼ੀ ਦੀ ਗੱਲ ਕਰੀਏ ਮੇਸ਼ ਰਾਸ਼ੀ ਵਾਲਿਆਂ ਵਾਸਤੇ ਅੱਜ ਦਿਨ ਬਹੁਤ ਅੱਛਾ ਰਹੇਗਾ ਕੌਨਫੀਡੈਂਸ ਲੈਵਲ ਕਾਫੀ ਅੱਛਾ ਰਹੇਗਾ ਕੌਨਫੀਡੈਂਸ ਲੈਵਲ ਚ ਸੁਧਾਰ ਹੋਏਗਾ ਆਪਣੇ ਤੇ ਆਤਮ ਵਿਸ਼ਵਾਸ ਜਿਹੜਾ ਹੈ ਵਧੇਗਾ ਇਸ ਦੇ ਨਾਲ ਨਾਲ ਮਨ ਖੁਸ਼ ਰਹੇਗਾ ਮਨ ਦੇ ਵਿੱਚ ਪ੍ਰਸੰਨਤਾ ਦੇ ਮਾਹੌਲ ਰਹੇਗਾ ਔਰ ਘਰ ਦੇ ਵਿੱਚ ਕੋਈ ਸ਼ੁਭ ਖਬਰ ਵੀ ਆ ਸਕਦੀ ਹੈ ਘਰ ਦੇ ਵਿੱਚ ਕੋਈ ਸੰਗਿਆ ਅੱਛਾ ਮਿਲ ਸਕਦਾ ਹੈ ਅ ਕਾਰੋਬਾਰ ਦੀ ਸਥਿਤੀ ਆਜ ਦੇ ਵਿੱਚ ਬਹੁਤ ਵਧੀਆ ਰਹਿਣ ਵਾਲੀ ਹੈ ਕਰਨਾ ਕੀ ਇਹ ਦੂਸਰੀ ਕਰਨਾ ਸਿਰਫ ਇਹ ਹੈ ਕਿ ਆਜ ਦੇ ਦਿਨ ਚੋਲ ਲੈ ਕੇ ਤੁਹਾਨੂੰ ਸੰਦੇ ਦਾਨ ਜ਼ਰੂਰ ਕਰਨੇ ਆ ਤਾਂ ਕਿ ਆਜ ਦੇ ਦਿਨ ਦਾਦਾ ਸ਼ੁਭ ਬਣਿਆ ਰਹੇ ਦੋਸਤੋ ਹੁਣ ਗੱਲ ਕਰਦੇ ਹਾਂ বৃਸ਼ਭ ਰਾਸ਼ੀ ਵਾਲਿਆਂ ਵਾਸਤੇ বৃਸ਼ਭ ਰਾਸ਼ੀ ਵਾਲਿਆਂ ਦੀ ਗੱਲ ਕੀਤੀ ਜਾਵੇ ਤਾਂ ਆਜ ਦਾ ਦਿਨ ਥੋੜਾ ਖਰਚੇ ਵਾਲਾ ਰਹੇਗਾ ਅੱਜ ਕੋਈ ਵਿਦੇਸ਼ ਜਾਣ ਲਈ ਖਰਚਾ ਹੋ ਸਕਦਾ ਹੈ ਵਿਦੇਸ਼ ਤੋਂ ਕੋਈ ਅੱਛੀ ਖਬਰ ਆ ਸਕਦੀ ਹੈ ਵਿਦੇਸ਼ ਅਗਰ ਜਾਣਾ ਚਾਹੁੰਦੇ ਹੋ ਤਾਂ ਤੁਹਾਡੇ ਲਈ ਬਹੁਤ ਅੱਛਾ ਆਪਸ਼ਨ ਹੈ ਆਜ ਦੇ ਦਿਨ ਕੋਈ ਨਵੀਂ ਫਾਈਲ ਲਗਾਣਾ ਜਾ ਰਹੇ ਹੋ ਜਾਂ ਵਿਦੇਸ਼ ਵਾਸਤੇ ਕੋਈ ਅੱਛੀ ਆਫਰ ਲੈ ਕੇ ਆ ਰਹੇ ਹੋ ਤਾਂ ਔਰ ਲਈ ਤੁਹਾਡੇ ਲਈ ਅੱਜ ਦਿਨ ਬਹੁਤ ਵਧੀਆ ਰਹਿਣ ਵਾਲਾ ਹੈ ਕਰਨਾ ਕੀ ਹੈ ਤੁਸੀਂ ਕਰਨਾ ਇਹ ਹੈ ਕਿ ਅੱਜ ਦੇ ਦਿਨ ਵਾਸਤੇ ਤੁਸੀਂ ਥੋੜੇ ਜਿਹਾ ਚਾਵਲ ਲੈ ਕੇ ਰਮਸਾਨ ਦੇ ਦਾਨ ਜ਼ਰੂਰ ਕਰਨੇ ਤਾਂ ਕਿ ਅੱਜ ਦੇ ਦਿਨ ਤੁਹਾਡਾ ਸ਼ੁਭ ਹੋ ਬਣਿਆ ਰਹੇ ਦੋਸਤੋ ਹੁਣ ਗੱਲ ਕਰਦੇ ਹਾਂ ਮਿਥੂਨ ਰਾਸ਼ੀ ਵਾਲਿਆਂ ਵਾਸਤੇ ਮਿਥੂਨ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਮਿਥੂਨ ਰਾਸ਼ੀ ਵਾਲਿਆਂ ਵਾਸਤੇ ਮਨ ਖੁਸ਼ ਰੱਖਣ ਵਾਲਾ ਇਸ ਦੇ ਨਾਲ-ਨਾਲ ਸਫਦਾ ਸਫਲਤਾ ਵਾਲਾ ਬੋਸ ਦੇ ਬੋਸ ਦੇ ਨਾਲ ਰਿਲੇਸ਼ਨ ਅੱਛੇ ਕਰਨ ਵਾਲਾ ਤਮ ਦੇ ਵਿੱਚ ਵਾਧਾ ਮਾਣ ਵਾਲਾ ਤੇ ਨਾਲ ਇੱਛਾਵਾਂ ਦੀ ਪੂਰਤੀ ਦਾ ਦਿਨ ਰਹੇਗਾ ਜੋ ਵੀ ਤੁਸੀਂ ਅੱਜ ਅਛਾ ਰੱਖ ਕੇ ਬੈਠੇ ਹੋ ਤੁਹਾਡੀਆਂ ਪੂਰੀਆਂ ਜੂਰੂ ਹੋਣਗੀਆਂ ਇਸ ਕਰਕੇ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ ਤਾਂ ਗਾਇਤਰੀ ਮੰਤਰ ਦਾ ਜਾਪ ਕਰਕੇ ਕਰੋ ਜਰੂਰ ਜਾਨਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ ਦੋਸਤੋ ਹੁਣ ਗੱਲ ਕਰਦੇ ਕਰਕ ਰਾਸ਼ੀ ਵਾਲਿਆਂ ਵਾਸਤੇ ਕਰਕ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਕੌਨਫੀਡੈਂਸ ਲੈਵਲ ਤੁਹਾਡਾ ਬਹੁਤ ਅੱਛਾ ਰਹਿਣ ਵਾਲਾ ਅੱਜ ਦਾ ਦਿਨ ਮਨ ਦੇ ਵਿੱਚ ਆਤਮ ਵਿਸ਼ਵਾਸ ਵਧੇਗਾ ਕੰਮ ਦੀ ਸਥਿਤੀ ਬਹੁਤ ਅੱਛੀ ਰਹੇਗੀ ਪਿਤਾ ਨਾਲ ਸੰਬੰਧ ਮਜ਼ਬੂਤ ਹੋਣਗੇ ਅਗਰ ਕੋਈ ਸਰਕਾਰੀ ਕੰਮ ਤੁਸੀਂ ਕਰਵਾਉਣਾ ਚਾ ਰਹੇ ਹੋ ਉਹਦੇ ਵਿੱਚ ਤੁਹਾਡੇ ਕੋਲ ਲਈ ਤੁਹਾਡੇ ਕੋਲ ਲਈ ਵਾਸਤੇ ਅੱਛਾ ਆਫਰ ਹੈ ਅੱਛੇ ਆਪਸ਼ਨ ਤੁਹਾਨੂੰ ਮਿਲ ਜਾਣਗੇ ਆਜ਼ਾਦੀਨ ਸਰਕਾਰੀ ਕੰਮ ਵਾਸਤੇ ਤੁਹਾਡੇ ਲਈ ਬਹੁਤ ਅੱਛਾ ਰਹਿਣ ਵਾਲਾ ਹੈ ਕਰਨਾ ਕੀ ਹੈ ਪਾਣੀ ਦੇ ਵਿੱਚ ਦੁੱਧ ਪਾ ਕੇ ਜਰੂਰ ਨਾ ਹਨਾ ਤਾਂ ਕਿ ਆਜ਼ਾਦੀਨ ਤੁਹਾਡਾ ਸ਼ੁਭ ਬਣਿਆ ਰਹੇ ਦੋਸਤੋ ਸਿੰਘ ਰਾਸ਼ੀ ਵਾਲਿਆਂ ਦੀ ਗੱਲ ਕਰਦੇ ਹਾਂ ਸਿੰਘ ਰਾਸ਼ੀ ਵਾਲਿਆਂ ਦੀ ਗੱਲ ਕੀਤੀ ਜਾਵੇ ਅੱਜ ਕੋਈ ਯਾਤਰਾ ਦਾ ਯੋਗ ਬਣ ਸਕਦਾ ਹੈ ਅੱਜ ਖਰਚੇ ਵਧਣਗੇ ਖਰਚਿਆਂ ਦੇ ਵਿੱਚ ਵਰੋਤਰੀ ਹੋਏਗੀ ਉਹ ਖਰਚੇ ਪਾਰਟੀ ਦੇ ਉੱਪਰ ਵੀ ਹੋ ਸਕਦੇ ਆ ਅੱਛੀ ਚੀਜ਼ਾਂ ਦੇ ਉੱਪਰ ਵੀ ਹੋ ਸਕਦੇ ਆ ਔਰ ਵਿਦੇਸ਼ ਨਾਲ ਲੈ ਕੇ ਵੀ ਖਰਚੇ ਹੋ ਸਕਦੇ ਆ ਇਸ ਦੇ ਨਾਲ ਨਾਲ ਇੱਕ ਚੀਜ਼ ਦਾ ਹੋਰ ਖਿਆਲ ਰੱਖਣ ਦੀ ਜਰੂਰਤ ਹੈ ਅੱਜ ਧਾਰਮਿਕ ਯਾਤਰਾ ਤੇ ਅਗਰ ਜਾਣਾ ਤਾਂ ਥੋੜਾ ਜਿਆਦਾ ਅਲਰਟ ਹੋ ਕੇ ਜਾਣਾ ਹੈ ਕਿਉਂਕਿ ਪੈਰ ਫਿਸਲਣ ਦੇ ਚਾਂਸਸ ਬਣੇ ਆ ਕੋਈ ਚੋਟ ਲੱਗਣ ਦੇ ਚਾਂਸਸ ਬਣੇ ਹੋਏ ਆ ਇਸ ਕਰਕੇ ਕਰਨਾ ਕੀ ਤੁਸੀਂ ਕਰਨਾ ਇਹ ਹੈ ਕਿ ਕਰੋ ਗਾਇਤਰੀ ਮੰਤਰ ਦਾ ਜਾਪ ਕਰਕੇ ਕਰੋ ਜਰੂਰ ਜਾਣਾ ਹੈ ਤਾਂ ਕਿ ਆਇਦਰ ਦਿਨ ਤੁਹਾਡਾ ਸ਼ੁਭ ਬਣਿਆ ਰਹੇ ਦੋਸਤੋ ਹੁਣ ਗੱਲ ਕਰਦੇ ਆ ਕੰਨਿਆ ਰਾਸ਼ੀ ਵਾਲਿਆਂ ਵਾਸਤੇ ਕੰਨਿਆ ਰਾਸ਼ੀ ਵਾਲਿਆਂ ਦੀ ਗੱਲ ਕੀਤੀ ਜਾਵੇ ਤਾਂ ਅੱਜ ਆਫਿਸ ਦੇ ਵਿੱਚ ਤੁਹਾਨੂੰ ਡਾਂਟ ਪੈ ਸਕਦੀ ਹੈ ਬੋਸ ਨਾਲ ਰਿਲੇਸ਼ਨ ਥੋੜਾ ਜਿਹਾ ਡਿਸਟਰਬ ਹੋ ਸਕਦੇ ਆ ਅੱਜ ਦਾ ਦਿਨ ਕੰਮ ਰੁਕਦਾ ਕੰਮ ਬੰਦਾ ਬੰਦਾ ਰੁਕ ਸਕਦਾ ਕੰਮ ਦੇ ਵਿੱਚ ਰੁਕਾਵਟ ਦੇ ਚਾਂਸਸ ਬਣੇ ਆ ਕੋਈ ਚੋਟ ਲੱਗਣ ਦੇ ਚਾਂਸਸ ਬਣੇ ਹੋਏ ਆ ਨਾਲ ਇਸ ਕਰਕੇ ਡਰਾਈਵ ਨੂੰ ਧਿਆਨ ਨਾਲ ਕਰਨਾ ਹੈ ਡਰਾਈਵ ਧਿਆਨ ਨਾਲ ਕਰਨਾ ਹੈ ਤਾਂ ਕਿ ਕੋਈ ਚੋੜ ਨਾ ਲੱਗੇ ਕਰਨਾ ਕੀ ਹੈ ਤੁਸੀਂ ਕਰਨਾ ਇਹ ਆ ਮੱਥੇ ਦੇ ਉੱਪਰ ਦੂਧਾ ਤੇਲਕ ਜੂਰ ਲਗਾਉਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ ਦੋਸਤੋ ਹੁਣ ਗੱਲ ਕਰਦੇ ਆ ਤੁਲਾ ਰਾਸ਼ੀ ਵਾਲਿਆਂ ਵਾਸਤੇ ਤੁਲਾ ਰਾਸ਼ੀ ਵਾਲੇ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਪਾਰਟਨਰਸ਼ਿਪ ਦੇ ਵਿੱਚ ਮਜ਼ਬੂਤੀ ਵਾਲਾ ਰਹੇਗਾ ਪਤੀ ਪਤਨੀ ਦੇ ਸਬੰਧ ਮਜ਼ਬੂਤ ਹੋਣਗੇ ਇਸ ਦੇ ਨਾਲ ਨਾਲ ਕੋਈ ਅੱਛਾ ਖਬਰ ਮਿਲ ਸਕਦੀ ਹੈ ਕੋਈ ਅੱਛੀ ਸੁਨੇਹਾ ਤੁਹਾਨੂੰ ਮਿਲ ਸਕਦਾ ਹੈ ਔਰ ਇਸ ਦਿਨ ਨਾਲ ਅਗਰ ਕੋਸ਼ਿਸ਼ ਕੀਤੀ ਜਾਵੇ ਤਾਂ ਤੁਹਾਨੂੰ ਅੱਜ ਕੰਮ ਦੇ ਵਿੱਚ ਸਫਲਤਾ ਜ਼ਿਆਦਾ ਮਿਲੇਗੀ ਇਨਕਮ ਦੇ ਵਿੱਚ ਵਾਧਾ ਹੋਵੇਗਾ ਇਨਕਮ ਦੇ ਵਿੱਚ ਬੜੋਤਰੀ ਹੋਏਗੀ ਕਰਨਾ ਕੀ ਤੁਸੀਂ ਕਰਨਾ ਇਹ ਹੈ ਕਿ ਅੱਜ ਦੇ ਦਿਨ ਦੁੱਧ ਦਾ ਦਾਨ ਧਰਮਸੰਗ ਦਾ ਜ਼ਰੂਰ ਕਰਨਾ ਹੈ ਤਾਂ ਕਿ ਅੱਜ ਦੇ ਦਿਨ ਤੁਹਾਡਾ ਸ਼ੁਭ ਬਣਿਆ ਰਹੇ ਦੋਸਤੋ ਹੁਣ ਗੱਲ ਕਰਦੇ ਹਾਂ વૃਸ਼ਚਿਕ ਰਾਸ਼ੀ ਵਾਲਿਆਂ ਵਾਸਤੇ વૃਸ਼ਚਿਕ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤੇ ਅੱਜ ਦੇ ਦਿਨ ਦੇ ਵਿੱਚ ਕਿਸਮਤ ਥੋੜਾ ਜਿਹਾ ਘਟ ਸਾਥ ਦੇਗੀ ਕੰਮ ਕੰਮ ਦੇ ਵਿੱਚ ਰੁਕਾਵਟ ਆਣ ਦੇ ਚਾਂਸ ਬਣਦੇ ਪਏ ਆ ਕੋਈ ਕੰਮ ਬੰਦਾ ਬੰਦਾ ਤੁਹਾਡਾ ਰੁਕ ਸਕਦਾ ਹੈ ਕੰਮ ਦੇ ਵਿੱਚ ਪ੍ਰੋਬਲਮ ਆ ਸਕਦੀਆਂ ਇਸ ਦੇ ਨਾਲ ਨਾਲ ਕੋਈ ਅਗਰ ਲੋਨ ਲੈ ਲਈ ਫਾਈਲ ਲਗਾਉਣਾ ਚਾਹ ਰਿਹਾ ਹੈ ਤਾਂ ਉਸ ਲਈ ਤੁਹਾਡਾ ਤੁਹਾਡਾ ਅੱਜ ਦਾ ਦਿਨ ਬਹੁਤ ਸ਼ੁਭ ਰਹਿਣ ਵਾਲਾ ਹੈ ਇਸ ਕਰਕੇ ਲੋਨ ਲੈਣ ਵਾਸਤੇ ਅੱਜ ਦਾ ਦਿਨ ਅੱਛਾ ਰਹੇਗਾ ਲੇਕਿਨ ਬਾਕੀ ਕੰਮਾਂ ਦੇ ਵਿੱਚ ਰੁਕਾਵਟ ਆਣ ਦੇ ਚਾਂਸ ਬਣੇ ਹੋਏ ਆ ਕਰਨਾ ਕੀ ਹੈ ਤੁਸੀਂ ਕਰਨਾ ਇਹ ਹੈ ਕਿ ਧਰਮਸਥਾਨ ਦੇ ਉੱਪਰ ਚਾवला ਦਾ ਦਾਨ ਜ਼ਰੂਰ ਕਰਨਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ ਦੋਸਤੋ ਹੁਣ ਗੱਲ ਕਰਦੇ ਹਾਂ ਤੁਹਾਨੂੰ ਰਾਸ਼ੀ ਵਾਲਿਆਂ ਵਾਸਤੇ ਤੁਹਾਨੂੰ ਰਾਸ਼ੀ ਵਾਲਿਆਂ ਦੀ ਗ ਤਮਕ ਦੇ ਵਿੱਚ ਪ੍ਰੋਬਲਮ ਹੋ ਸਕਦੀ ਹੈ ਪੇਟ ਅਫਸਰ ਰਹਿ ਸਕਦਾ ਹੈ ਸ਼ੇਅਰ ਮਾਰਕੀਟ ਦੇ ਵਿੱਚ ਨੁਕਸਾਨ ਹੋ ਸਕਦਾ ਹੈ ਸ਼ੇਅਰ ਮਾਰਕੀਟ ਦੇ ਵਿੱਚ ਨੁਕਸਾਨ ਦੇ ਚਾਂਸ ਬਣੇ ਹੈ ਇਸ ਕਰਕੇ ਅੱਜ ਤੁਸੀਂ ਸ਼ੇਅਰ ਮਾਰਕੀਟ ਅਲਰਟ ਹੋ ਕੇ ਕੰਮ ਕਰਨਾ ਹੈ ਤੇ ਇਸ ਦੇ ਨਾਲ ਨਾਲ ਕੋਈ ਤੁਹਾਡਾ ਅਗਰ ਤੁਸੀਂ ਕਿਸੇ ਲੜਕੀ ਨੂੰ ਜਾਂ ਲੜਕੇ ਨੂੰ ਪਸੰਦ ਕਰ ਰਹੇ ਹੋ ਉਹਦੇ ਨਾਲ ਤੁਹਾਡਾ ਝਗੜਾ ਹੋ ਸਕਦਾ ਹੈ ਅੱਜ ਦੇ ਦਿਨ ਤਾਂ ਥੋੜਾ ਜਿਹਾ ਅਜਦਾ ਟਾਈਮ ਜਿਹੜਾ ਹੈ ਤੁਹਾਡੇ ਲਈ ਜਿਆਦਾ ਅੱਛਾ ਨਹੀਂ ਹੈ ਤਾਂ ਕਰਨਾ ਕੀ ਹੈ ਤੁਸੀਂ ਕਰਨਾ ਇਹ ਹੈ ਕਿ ਮੱਥੇ ਦੇ ਉੱਪਰ ਕੇਸਰਾ ਦੀ ਲਕ ਲਗਾ ਕੇ ਕਰੋ ਜ਼ਰੂਰ ਜਾਨਾ ਤਾਂ ਕਿ ਅੱਜ ਦੇ ਦਿਨ ਤੁਹਾਡਾ ਸ਼ੁਭ ਬਣਿਆ ਰਹੇ ਦੋਸਤੋ ਹੁਣ ਗੱਲ ਕਰਦੇ ਹਾਂ ਮਕਰ ਰਾਸ਼ੀ ਵਾਲਿਆਂ ਵਾਸਤੇ ਮਕਰ ਮਕਰ ਰਾਸ਼ੀ ਵਾਲਿਆਂ ਦੀ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਘਰ ਦੇ ਵਿੱਚ ਖੁਸ਼ਹਾਲੀ ਦਾ ਰਹੇਗਾ ਅੱਜ ਦੇ ਦਿਨ ਕੋਈ ਪ੍ਰਾਪਰਟੀ ਦੀ ਡੀਲ ਹੋ ਸਕਦੀ ਹੈ ਅਗਰ ਤੁਸੀਂ ਕੋਈ ਪ੍ਰਾਪਰਟੀ ਸੇਲ ਪਰਚੇਸ ਕਰਨਾ ਚਾਹ ਰਹੇ ਹੋ ਜਾਂ ਨਵੀਂ ਖਰੀਦਣਾ ਚਾ ਰਹੇ ਹੋ ਉਦਨ ਲਈ ਅੱਜ ਦਾ ਦਿਨ ਤੁਹਾਡਾ ਕਾਫੀ ਸ਼ੁਭ ਰਹਿਣ ਵਾਲਾ ਹੈ ਇਸ ਦੇ ਨਾਲ ਨਾਲ ਅਗਰ ਕੋਸ਼ਿਸ਼ ਕੀਤੀ ਜਾਵੇ ਤਾਂ ਕੰਮ ਦੇ ਵਿੱਚ ਵੀ ਸਫਲਤਾ ਮਿਲਣ ਦੇ ਚਾਂਸਸ ਬਣੇ ਹੋਏ ਆ ਕਰਨਾ ਕੀ ਹੈ ਤੁਸੀਂ ਕਰਨਾ ਇਹ ਹੈ ਕਿ ਅੱਜ ਗਾਇਤਰੀ ਮੰਤਰ ਦਾ ਜਾਪ ਕਰਕੇ ਕਰੋ ਜਰੂਰ ਜਾਨਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ ਦੋਸਤੋ ਹੁਣ ਗੱਲ ਕਰਦੇ ਹਾਂ ਕੁੰਭ ਰਾਸ਼ੀ ਵਾਲਿਆਂ ਵਾਸਤੇ ਕੁੰਭ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਕੁੰਭ ਰਾਸ਼ੀ ਵਾਲਿਆਂ ਵਾਸਤੇ ਆਜਾ ਦਿਨ ਮਿਹਨਤ ਕਰਨ ਵਾਲਾ ਰਹੇਗਾ ਮਿਹਨਤ ਜ਼ਿਆਦਾ ਕਰਨੀ ਪਵੇਗੀ ਫੇਰ ਹੀ ਸਫਲਤਾ ਮਿਲਣ ਦੇ ਚਾਂਸਸ ਬਣਨਗੇ ਇਸ ਦੇ ਨਾਲ ਨਾਲ ਕੰਮ ਦੇ ਵਿੱਚ ਰੁਕਾਵਟ ਦੇ ਚਾਂਸਸ ਨਾਲ ਬਣੇ ਹੋਏ ਆ ਔਰ ਛੋਟੀ ਮੋਟੀ ਯਾਤਰਾ ਹੋ ਸਕਦੀ ਹੈ ਇੱਕ ਸ਼ਹਿਰ ਤੋਂ ਦੂਸਰੇ ਸ਼ਹਿਰ ਤੱਕ ਕੰਮ ਵਾਸਤੇ ਜਾਣਾ ਪੈ ਸਕਦਾ ਕਰਨਾ ਕੀ ਹੈ ਤੁਸੀਂ ਕਰਨਾ ਇਹ ਹੈ ਕਿ ਚਾਵਲਾ ਦਾ ਦਾਨ ਕਿਸੇ ਗਰੀਬ ਨੂੰ ਜ਼ਰੂਰ ਕਰਨਾ ਹੈ ਤਾਂ ਕਿ ਆਜਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ ਦੋਸਤੋ ਹੁਣ ਗੱਲ ਕਰਦੇ ਹਾਂ ਮੀਨ ਰਾਸ਼ੀ ਵਾਲਿਆਂ ਵਾਸਤੇ ਮੀਨ ਰਾਸ਼ੀ ਵਾਲਿਆਂ ਦੀ ਅ ਅਮੀਨ ਰਾਸ਼ੀ ਵਾਲੇ ਵਾਸਤੇ ਆਜ਼ਾਦਨ ਜਿਹੜਾ ਹੈ ਸਿਹਤ ਦੇ ਵਿੱਚ ਸੁਧਾਰਦਾ ਰਹੇਗਾ ਔਰ ਘਰ ਦੇ ਵਿੱਚ ਖੁਸ਼ਹਾਲੀ ਆਉਣ ਦੇ ਚਾਂਸ ਬਣੇ ਹੋਏ ਆ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਰਹੇਗਾ ਪੈਸਾ ਆਏਗਾ ਅਗਰ ਤੁਸੀਂ ਸ਼ੇਅਰ ਮਾਰਕੀਟ ਦੇ ਵਿੱਚ ਕੰਮ ਕਰ ਰਹੇ ਹੋ ਤਾਂ ਅੱਜ ਤੁਹਾਨੂੰ ਬੈਨੀਫਿਟ ਮਿਲਣ ਦੇ ਚਾਂਸਸ ਬਣੇ ਹੋਏ ਆ ਇਸ ਦੇ ਨਾਲ ਨਾਲ ਕੋਈ ਅੱਛੀ ਖਬਰ ਜਾਂ ਕੋਈ ਅੱਛਾ ਸੁਨੇਹਾ ਤੁਹਾਨੂੰ ਮਿਲ ਸਕਦਾ ਹੈ ਕਰਨਾ ਕੀ ਇਹ ਦੋਸਤ ਕਰਨਾ ਇਹ ਹੈ ਕਿ ਮੱਥੇ ਦੇ ਉੱਪਰ ਕੇਸਰਾ ਤੇ ਜਰੂਰ ਲਗਾਉਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ ਦੋਸਤੋ ਇਹ ਸੀਗਾ 12 ਰਾਸ਼ੀਆਂ ਦਾ ਹਾਲ ਜਿਹੜਾ ਮੈਂ ਤੁਹਾਨੂੰ ਦੱਸਿਆ ਬਾਕੀ ਇਹ ਤੁਸੀਂ ਮੈਨੂੰ ਮਿਲ ਕੇ ਆਪਣੇ ਕੋਈ ਬਸ ਸਮੱਸਿਆ ਦਾ ਮਸਲਾ ਹੱਲ ਕਰਨਾ ਚਾ ਰਹੇ ਹੋ ਤਾਂ نیچے ਸਕਰੀਨ ਤੇ ਨੰਬਰ ਚੱਲ ਰਹੇ ਹਨ ਨੰਬਰਾਂ ਤੇ ਅਪਾਇੰਟਮੈਂਟ ਲੈ ਕੇ ਮੈਨੂੰ ਮਿਲ ਸਕਦੇ ਹੋ ਅੱਜ ਦਾ ਪ੍ਰੋਗਰਾਮ ਇੱਥੇ ਖਤਮ ਕਰਦੇ ਕੱਲ ਫੇਰ ਮਿਲਾਂਗੇ ਨਮਸਕਾਰ